ਪਾਕਿਸਤਾਨ ਤੇ ਸਾਊਦੀ ਅਰਬ ਦੇ ਵਿਚਕਾਰ ਰੱਖਿਆ ਸਮਝੌਤਾ ਹੋ ਜਾਂਦਾ ਹੈ। ਹੁਣ ਇਹ ਮੰਨਿਆ ਜਾਊਗਾ ਕਿ ਜੇ ਭਾਰਤ ਪਾਕਿਸਤਾਨ ਤੇ ਹਮਲਾ ਕਰਦਾ ਤਾਂ ਸਾਊਦੀ ਅਰਬ ਪਾਕਿਸਤਾਨ ਦੀ ਸਪੋਰਟ ਲਈ ਤੁਰੰਤ ਉਤਰੂਗਾ, ਤੁਰੰਤ ਪਹੁੰਚੂਗਾ, ਤੇ ਜੇ ਇਜ਼ਰਾਈਲ ਸਾਊਦੀ ਅਰਬ ਤੇ ਹਮਲਾ ਕਰਦਾ ਤਾਂ ਪਾਕਿਸਤਾਨ ਉਹਨਾਂ ਦੀ ਸਪੋਰਟ ਦੇ ਲਈ ਤੁਰੰਤ ਮੈਦਾਨ 'ਚ ਹੋਊਗਾ। ਪਾਕਿਸਤਾਨ ਦਾ ਪ੍ਰਧਾਨ ਮੰਤਰੀ ਸ਼ਹਿਬਾਜ਼ ਜਦੋਂ ਇਹ ਸਮਝੌਤੇ ਨੂੰ ਚੜਾਉਣ ਗਿਆ ਪ੍ਰਵਾਨ, ਸਾਊਦੀ ਅਰਬ ਗਿਆ, ਤੇ ਉਹਦਾ ਵੀ ਸਵਾਗਤ ਉਹੀ ਕੀਤਾ ਗਿਆ ਜੋ ਮੋਦੀ ਦਾ ਕੀਤਾ ਗਿਆ। ਉਹਨੇ ਵੀ ਆਪਦੇ ਟਵਿੱਟਰ ਹੈਂਡਲ ਤੇ ਕਿਹਾ ਤੇ ਵੀ ਮੈਨੂੰ ਬਹੁਤ ਵਧੀਆ ਸਵਾਗਤ ਕੀਤਾ, ਮੇਰਾ ਜ਼ਿਕਰ ਕੀਤਾ। ਜਿਹੜਾ ਪ੍ਰਧਾਨ ਮੰਤਰੀ ਮੋਦੀ ਨੂੰ ਅਪ੍ਰੈਲ 'ਚ ਮਿਲਿਆ ਸੀ, ਉਹਨਾਂ ਨੂੰ ਹੁਣ ਮਿਲਿਆ। ਪਰ ਮੋਦੀ ਕੋਲ ਤਾਂ ਇਕੱਲੀ ਗਲਵੱਕੜੀ ਰਹਿ ਗਈ, ਫੋਟੋਆਂ ਰਹਿ ਗਈਆਂ। ਅਗਲੇ ਏਡਾ ਵੱਡਾ ਸਮਝੌਤਾ ਸਿਰੇ ਚੜ੍ਹ ਗਏ। ਪਾਕਿਸਤਾਨ ਦੀ ਕਿਸਮਤ ਬਦਲ ਦੂਗਾ ਇਹ ਸਮਝੌਤਾ, ਤੇ ਭਾਰਤ ਦੇ ਪੱਲੇ ਸਵਾਗਤ ਵਾਲੀਆਂ ਤੇ ਵੀਡੀਓ ਰਹਿ ਜਾਣਗੀਆਂ ਗਲਵੱਕੜੀ ਵਾਲੀਆਂ। ਪਾਕਿਸਤਾਨ ਕੋਲ ਆਪਣੇ ਡਿਫੈਂਸ ਖਰਚੇ ਤੋਰਨ ਲਈ ਸਾਊਦੀ ਅਰਬ ਮਿਲ ਗਿਆ, ਹੁਣ ਪੈਸੇ ਦਾ ਬੰਦੋਬਸਤ ਹੋ ਗਿਆ। ਬੇਸ਼ੱਕ ਪਿਛਲੇ ਛੇ ਮਹੀਨੇ ਤੋਂ ਅਸੀਂ ਦੇਖਦੇ ਹਾਂ ਪਾਕਿਸਤਾਨ ਦੀ ਆਰਥਿਕ ਸਥਿਤੀ ਕੋਈ ਬਾਹਲੀ ਵਧੀਆ ਨਹੀਂ, ਬਦਲੀ ਨਹੀਂ ਹੈ, ਉਵੇਂ ਹੀ ਹੈ। ਲੋਕ ਅਜੇ ਵੀ ਭੁੱਖ ਪਿਆਸ ਨਾਲ ਮਰ ਰਹੇ ਆ, ਪਰ ਉਹਨਾਂ ਨੇ ਵਿਸ਼ਵ ਦੇ ਹਰ ਮੰਚ ਤੇ ਹਾਜ਼ਰੀ ਲਵਾ ਲਈ ਹੈ। ਇਜ਼ਰਾਈਲ ਦਾ ਡਟ ਕੇ ਵਿਰੋਧ ਕੀਤਾ। ਬੇਸ਼ੱਕ ਪਾਕਿਸਤਾਨ ਨੂੰ ਪਤਾ ਹੈ ਕਿ ਇਜ਼ਰਾਈਲ ਦੇ ਸਾਹਮਣੇ ਉਹ ਹੈ ਕੁਛ ਨਹੀਂ ਮੁਕਾਬਲੇ ਦੇ ਵਿੱਚ, ਪਰ ਉਹਨਾਂ ਨੇ ਗੋਂਗਲੂਆਂ ਤੋਂ ਮਿੱਟੀ ਨਹੀਂ ਝਾੜੀ। ਉਹਨਾਂ ਨੇ ਕਿਹਾ ਸੀ ਅਰਬ ਕੰਟਰੀਆਂ ਨਾਲ ਖੜੇ ਆ ਤਾਂ ਖੜੇ ਆ। ਤੇ ਭਾਰਤ ਦਾ ਜਦੋਂ ਇਰਾਨ ਇਜ਼ਰਾਈਲ ਯੁੱਧ ਹੋਇਆ, ਨਾ ਤਾਂ ਭਾਰਤ ਇਰਾਨ ਨਾਲ ਖੜਿਆ ਦਿਖਿਆ ਤੇ ਨਾ ਇਜ਼ਰਾਈਲ ਨਾਲ ਖੜਿਆ ਦਿਖਿਆ। ਇਹੋ ਜਿਹੀ ਦੋਹਰੀ ਨੀਤੀ ਨੂੰ ਕੌਣ ਪਸੰਦ ਕਰਦਾ? ਸਾਡੇ ਆਮ ਹੀ ਕਹਾਵਤ ਚ ਕਿਹਾ ਜਾਂਦਾ ਹੈ ਕਿ ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ, ਜਿਹੜੇ ਬੰਦੇ ਦਾ ਕੋਈ ਸਟੈਂਡ ਨਹੀਂ ਉਹਨੂੰ ਕੌਣ ਪਸੰਦ ਕਰਦਾ? ਕੋਈ ਗਲੇ ਨਹੀਂ ਲਾਉਂਦਾ, ਉੱਤੋਂ ਉੱਤੋਂ ਕਰ ਜੂਗਾ ਵੱਖ ਵਿਖਾਵਾ। ਕੋਈ ਵਿਸ਼ਵ ਦਾ ਨੇਤਾ ਇਹੋ ਜਿਹੀ ਦੋਹਰੀ ਨੀਤੀ ਨੂੰ ਪਸੰਦ ਨਹੀਂ ਕਰਦਾ। ਆਪਰੇਸ਼ਨ ਸਿੰਦੂਰ ਤੋਂ ਬਾਅਦ ਟਰੰਪ ਤੇ ਪਾਕਿਸਤਾਨ ਦਾ ਆਰਮੀ ਚੀਫ ਮੁਨੀਰ, ਇਹ ਦੋਨੇ ਇਕੱਠੇ ਖਾਣਾ ਖਾਂਦੇ ਅਮਰੀਕਾ ਦੇ ਵਿੱਚ ਬੈਠ ਕੇ। ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ ਦੇ ਵਿੱਚ ਜਦੋਂ ਮੀਟਿੰਗ ਹੁੰਦੀ ਹੈ ਸਾਰੇ ਦੇਸ਼ਾਂ ਦੀ, ਤੇ ਪਾਕਿਸਤਾਨ ਨੂੰ ਅੱਤਵਾਦ ਨਾਲ ਲੜਨ ਵਾਲੀ ਜਿਹੜੀ ਕਮੇਟੀ ਬਣਾਈ ਹੈ ਦੇਸ਼ਾਂ ਦੀ, ਉਹਦਾ ਮੈਂਬਰ ਬਣਾਇਆ ਜਾਂਦਾ। ਉਦੋਂ ਭਾਰਤ ਕੋਈ ਨਹੀਂ ਬੋਲਿਆ ਕੁਛ, ਨਾ ਬੋਲੀ ਨਹੀਂ ਪਾਉਂਦਾ। ਸਾਨੂੰ ਇੱਥੇ ਸੋਚਣਾ ਪਊਗਾ ਨਾ ਵੀ ਪਾਕਿਸਤਾਨ ਦੀ ਹੈਲਪ ਕੌਣ-ਕੌਣ ਕਰ ਰਿਹਾ। ਚੀਨ ਤਾਂ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆ, ਹੋਰ ਕੌਣ ਹੈ ਜਿਹੜੇ ਪਾਕਿਸਤਾਨ ਦੀ ਮਦਦ ਕਰ ਰਿਹਾ? ਕੋਈ ਛੁਪਿਆ ਹੋਇਆ ਹੀਰੋ ਤਾਂ ਹੈਗਾ ਹੀ ਆ। ਅਸੀਂ ਅਸਿੱਧੇ ਸ਼ਬਦਾਂ ਜਾਂ ਸਿੱਧੇ ਸ਼ਬਦਾਂ ਦੀ ਗੱਲ ਕਰੀਏ ਤਾਂ ਅਮਰੀਕਾ ਵੀ ਪਾਕਿਸਤਾਨ ਦੀ ਪਿੱਠ ਤੇ ਖੜਾ ਹਰ ਵਕਤ। ਆਹ ਸਮਝੌਤਾ ਵੀ ਜਿਹੜਾ ਹੁਣ ਪ੍ਰਵਾਨ ਚੜਿਆ ਇਹਨਾਂ ਦਾ ਸਾਊਦੀ ਨਾਲ, ਉਹ ਵੀ ਅਮਰੀਕਾ ਕਰਕੇ ਪ੍ਰਵਾਨ ਚੜਿਆ। ਉਹ ਹੈਲਪ ਕਰ ਰਿਹਾ ਪਾਕਿਸਤਾਨ ਦੀ। ਚੀਨ ਪਾਕਿਸਤਾਨ ਦੀ ਹੈਲਪ ਕਰ ਰਿਹਾ, ਅਮਰੀਕਾ ਪਾਕਿਸਤਾਨ ਦੀ ਹੈਲਪ ਕਰ ਰਿਹਾ, ਰੂਸ ਤੱਕ ਪਾਕਿਸਤਾਨ ਨਾਲ ਸਮਝੌਤੇ ਕਰੀ ਜਾਂਦੇ ਆ। ਫਿਰ ਭਾਰਤ ਕਿੱਥੇ ਹੈ?
ਭਾਰਤ ਦੀ ਵਿਦੇਸ਼ ਨੀਤੀ ਦੇ ਅਲੰਬਰਦਾਰ ਜਿਹੜੇ ਹੈਗੇ ਆ, ਹੁਣ ਪਾਕਿਸਤਾਨ ਦੀ ਆਲੋਚਨਾ ਕਰ ਪਾਉਣਗੇ? ਸਾਊਦੀ ਨੂੰ ਇਹ ਕਹਿ ਪਾਉਣਗੇ ਕਿ ਤੁਸੀਂ ਸਾਡੇ ਦੁਸ਼ਮਣ ਨਾਲ ਸਮਝੌਤਾ ਕੀਤਾ, ਕਿ ਪਾਕਿਸਤਾਨ ਲਗਾਤਾਰ ਅੱਤਵਾਦ ਨੂੰ ਪ੍ਰਮੋਟ ਕਰਦਾ, ਤੁਸੀਂ ਉਹਦੇ ਨਾਲ ਸਮਝੌਤਾ ਕਿਉਂ ਕੀਤਾ? ਨਹੀਂ, ਭਾਰਤ ਅਜਿਹਾ ਨਹੀਂ ਕਰ ਪਾਊਗਾ। ਇਹ ਸਾਡੀ ਕੂਟਨੀਤਿਕ ਕਮਜ਼ੋਰੀ ਆ ਬਹੁਤ ਵੱਡੀ। ਅਸੀਂ ਇਹ ਗੱਲ ਕਹਿ ਹੀ ਨਹੀਂ ਪਾਉਂਦੇ, ਅਸੀਂ ਖੜ ਹੀ ਨਹੀਂ ਪਾਉਂਦੇ। ਤੇ ਜਿਹੜਾ ਖੜਦਾ ਕਹਿੰਦਾ ਉਹਦੀ ਇੱਜ਼ਤ ਹੁੰਦੀ ਆ। ਬੇਸ਼ੱਕ ਸਾਨੂੰ ਇੱਥੇ ਇਹ ਗੱਲ ਵੀ ਧਿਆਨ 'ਚ ਰੱਖਣੀ ਚਾਹੀਦੀ ਹੈ ਸਾਰਿਆਂ ਨੂੰ ਕਿ ਇਹ ਸਮਝੌਤਾ ਤਾਂ ਹੋਇਆ ਵੀ ਕਤਰ ਤੇ ਹਮਲਾ ਹੋ ਗਿਆ ਇਜ਼ਰਾਈਲ ਦਾ, ਤੇ ਜਿਹੜੀ ਜੀ ਸੀ ਸੀ ਹੈ, ਗਲਫ ਕਾਰਪੋਰੇਸ਼ਨ ਕੌਂਸਲ ਹੈ ਇਹਨਾਂ ਦੇਸ਼ਾਂ ਦੀ, ਅਰਬ ਕੰਟਰੀਆਂ ਦੀ, ਜਿਹ 'ਚ Bahrain, Kuwait, Oman, Qatar, Saudi Arabia ਤੇ ਯੂਨਾਈਟਿਡ ਅਰਬ ਐਮੀਰਾਤ ਵਿੱਚ ਵਰਗੇ ਦੇਸ਼ ਸ਼ਾਮਲ ਆ, ਉਹਨਾਂ ਨੇ ਗੱਲ ਕੀਤੀ ਵੀ ਆਪਾਂ ਨੂੰ ਡਿਫੈਂਸ ਸਮਝੌਤਾ ਆਪਸ ਵਿੱਚ ਸਾਂਝਾ ਕਰਨਾ ਚਾਹੀਦਾ ਨੈਟੋ ਦੀ ਤਰ੍ਹਾਂ। ਪਹਿਲਾਂ ਬੇਸ਼ੱਕ ਗਾਜ਼ਾ ਤੇ ਲਗਾਤਾਰ ਇਜ਼ਰਾਈਲ ਦੇ ਹਮਲੇ ਹੁੰਦੇ ਸੀਗੇ, ਪਰ ਕੋਈ ਟਿੱਪਣੀ ਨਹੀਂ ਕਰਦਾ ਸੀ, ਕੋਈ ਪਰਵਾਹ ਨਹੀਂ ਕਰਦਾ ਸੀ। ਪਰ ਜਦੋਂ ਦਾ ਕਤਰ ਤੇ ਹਮਲਾ ਹੋਇਆ, ਸਾਰਿਆਂ ਦੀ ਖਤਰੇ ਦੀ ਘੰਟੀ ਵੱਜ ਗਈ, ਤਾਰਾਂ ਖੜਕ ਗਈਆਂ ਸਾਰੇ ਦੇਸ਼ਾਂ 'ਚ, ਤੇ ਉਹਨਾਂ ਨੂੰ ਇੱਕ ਨਵੇਂ ਮਿੱਤਰ ਦੀ ਭਾਲ ਸੀ। ਭਾਰਤ ਵੀ ਬਣ ਸਕਦਾ ਸੀ, ਪਰ ਉਹਨਾਂ ਨੇ ਪਾਕਿਸਤਾਨ ਨੂੰ ਚੁਣਿਆ। ਪਤਾ ਨਹੀਂ ਕਿਉਂ ਪਾਕਿਸਤਾਨ ਉਹਨਾਂ ਲਈ ਜ਼ਿਆਦਾ ਰਿਲਾਇਬਲ ਆ ਭਾਰਤ ਤੋਂ। ਪਾਕਿਸਤਾਨ ਨੂੰ ਚੁਣ ਲਿਆ। ਪਾਕਿਸਤਾਨ ਕੋਲੇ ਨਿਊਕਲੀਅਰ ਵੈਪਨ ਹੈਗੇ ਆ ਤੇ ਨਿਊਕਲੀਅਰ ਵੈਪਨ ਰੱਖਿਆ ਕਰਦਾ ਦੇਸ਼ਾਂ ਦੀ, ਇੱਕ ਛਤਰੀ ਦਾ ਕੰਮ ਕਰਦਾ। ਵਿਸ਼ਵ ਦਾ ਜਿਹੜਾ ਦੌਰ ਚੱਲ ਰਿਹਾ ਨਾ, ਕੌਣ ਕਿਹੜੀ ਬੱਸ ਤੇ ਸਵਾਰ ਹੋ ਜੇ ਪਤਾ ਨਹੀਂ ਲੱਗਦਾ। ਸਮਝੌਤਾ ਇੰਗਲੈਂਡ ਨਾਲ ਕਰਨ ਚੱਲਿਆ ਹੁੰਦਾ ਤੇ ਹੋਰ ਰੂਸ ਨਾਲ ਜਾਂਦਾ। ਕੌਣ ਕਿੱਥੇ ਕੀ ਕਰੀ ਜਾਂਦਾ ਕੁਝ ਨਹੀਂ ਪਤਾ। ਹੁਣ ਅਰਬ ਕੰਟਰੀਆਂ ਦਾ ਅਮਰੀਕਾ ਤੇ ਜਿਹੜਾ ਭਰੋਸਾ ਸੀ ਘਟ ਗਿਆ। ਪਹਿਲਾਂ ਅਮਰੀਕਾ ਤੇ ਵਿਸ਼ਵਾਸ ਕਰਦੇ ਸੀ, ਪਰ ਅਮਰੀਕਾ ਇਜ਼ਰਾਈਲ ਤੋਂ ਦੂਰ ਨਹੀਂ ਹੋ ਸਕਦਾ। ਉਹਨਾਂ ਨੇ ਕਿਹਾ ਕੋਈ ਨਵਾਂ ਸਾਥੀ ਲੱਭੀਏ, ਤੇ ਪਾਕਿਸਤਾਨ ਇੱਕ ਵੱਡੇ ਸਾਥੀ ਦੇ ਰੂਪ ਚ ਉਹਨਾਂ ਨੂੰ ਨਜ਼ਰ ਆਇਆ। ਇਹ ਬਹੁਤ ਵੱਡੀ ਗੱਲ ਹੈ, ਸਾਡੇ ਲਈ ਇੱਕ ਬਹੁਤ ਮਾੜੀ ਗੱਲ ਹੈ। ਇੱਕ ਪਾਸੇ ਭਾਰਤ ਪਾਕਿਸਤਾਨ ਦੀ ਆਲੋਚਨਾ ਕਰਦਾ, ਦੂਜੇ ਪਾਸੇ ਪਾਕਿਸਤਾਨ ਨਾਲ ਕ੍ਰਿਕਟ ਖੇਡੀ ਜਾਂਦਾ। ਇਹ ਦੋਹਰੇ ਸਟੈਂਡਾਂ ਦੇ ਅਸੀਂ ਗੱਲ ਕਰ ਰਹੇ ਹਾਂ ਨਾ ਵਾਰੀ-ਵਾਰੀ ਭਾਰਤ ਦੇ ਵੀ ਸਟੈਂਡ ਲਓ ਕਿਸੇ ਗੱਲ ਤੇ। ਪਾਕਿਸਤਾਨ ਉਧਰੋਂ ਅਰਬ ਦੇ ਵਿੱਚ ਆਪਦਾ ਐਡਾ ਡਿਫੈਂਸ ਪੈਕ ਜਿਹੜਾ ਸਿਰੇ ਚਾੜੀ ਜਾਂਦਾ ਤੇ ਭਾਰਤ ਪਾਕਿਸਤਾਨ ਨਾਲ ਖੇਡੀ ਜਾਂਦਾ। ਉਤੋਂ ਭਾਰਤ ਕਹਿੰਦਾ ਸਾਡੀ ਸਾਊਦੀ ਅਰਬ ਨਾਲ ਬਹੁਤ ਵੱਡੀ ਦੋਸਤੀ ਹੈ, ਪਿਛਲੇ ਚਾਲੀ ਸਾਲਾਂ ਤੋਂ ਜਿਹੜੇ ਅਖੇ ਜਿਹੜੇ ਸਾਡੇ ਸਬੰਧ ਸੀਗੇ ਇੰਨੇ ਸੁਖਾਲੇ ਤਾਂ ਕਦੇ ਹੋਏ ਨਹੀਂ ਜਿੰਨੇ ਹੁਣ ਮੋਦੀ ਦੇ ਟਾਈਮ ਦੇ ਵਿੱਚ ਹੈ। ਇਹ ਭਾਰਤ ਸਰਕਾਰ ਕਹਿੰਦੀ ਹੈ। ਭਾਰਤ ਨੇ ਨਿਵੇਸ਼ ਵੀ ਬਹੁਤ ਕੀਤਾ ਪਿਛਲੇ ਦਸ ਗਿਆਰਾਂ ਸਾਲਾਂ ਦੇ ਵਿੱਚ, ਪਰ ਉਹਦਾ ਨਿਵੇਸ਼ ਦਾ ਅਸਰ ਕੂਟਨੀਤੀ ਤੇ ਕਦੋਂ ਪਊਗਾ ਇਹ ਸਾਨੂੰ ਸਮਝ ਨਹੀਂ ਆਉਂਦੀ ਵੀ ਕਦੋਂ ਗਰਾਊਂਡ ਤੇ ਅਸਰ ਦਿਖੂਗਾ ਵੀ ਨਿਵੇਸ਼ ਕੀਤਾ ਤੇ ਕਿੱਥੇ ਉਹ ਪ੍ਰਵਾਹ ਕਰਦੇ ਆ ਭਾਰਤ ਦੀ ਕਿ ਨਹੀਂ ਕਰਦੇ।
ਪਰ ਉਹਨਾਂ ਦੇਸ਼ਾਂ ਲਈ ਵੀ ਇਹ ਸੌਖਾ ਨਹੀਂ ਹੈ ਕਿ ਭਾਰਤ ਨਾਲ ਸੰਬੰਧ ਗਵਾ ਦੇਣ। ਉਹ ਅਫੋਰਡ ਉਹ ਨਹੀਂ ਕਰਦੇ, ਇਹ ਵੀ ਸੌਖਾ ਨਹੀਂ ਉਹਨਾਂ ਲਈ। ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਇਹਨਾਂ ਦੇਸ਼ਾਂ 'ਚ ਜਾਂਦੇ ਆ, ਉਹਨਾਂ ਦਾ ਭਰਵਾਂ ਸਵਾਗਤ ਹੁੰਦਾ, ਮੀਡੀਆ ਦੇ ਥਰੂ ਸਾਰੇ ਲੋਕਾਂ 'ਚ ਗੱਲ ਪਹੁੰਚਦੀ ਹੈ ਕਿ ਉਹਨਾਂ ਨੂੰ ਪੁਰਸਕਾਰ ਮਿਲੇ, ਫਲਾਣੇ ਦੇਸ਼ ਨੇ ਸਨਮਾਨਿਤ ਕਰਤਾ, ਫਲਾਣੇ ਦੇਸ਼ ਨੇ ਸਨਮਾਨਿਤ ਕਰਤਾ। ਜਨਤਾ ਦੇ ਵਿਚਕਾਰ, ਭਾਰਤੀ ਜਨਤਾ ਦੇ ਵਿੱਚ ਇਹ ਗੱਲ ਨੂੰ ਪ੍ਰਚਾਰਿਆ ਜਾਂਦਾ ਕਿ ਕੀ ਇਹ ਮਿਲ ਗਿਆ, ਉਹ ਹੋ ਗਿਆ। ਪਰ ਇਹਨਾਂ ਸਨਮਾਨਿਤ ਹੋਣ ਨਾਲ ਕੀ ਇਹ ਭਾਰਤ ਨੂੰ ਕੂਟਨੀਤੀ ਦੀ ਵਿੱਚ ਕੋਈ ਸਫਲਤਾ ਮਿਲੀ? ਕਿਸੇ ਦੇਸ਼ 'ਚ ਕੋਈ ਨਹੀਂ ਮਿਲ ਰਹੀ। ਹੁਣ ਖਾੜੀ ਦੇਸ਼ ਦਾ ਸਮਝੌਤਾ ਨੈਟੋ ਦੇ ਬਰੋਬਰ ਮੰਨਿਆ ਜਾ ਰਿਹਾ, ਨੈਟੋ ਦੇ। ਬੇਸ਼ੱਕ ਸਾਊਦੀ ਅਰਬ ਨੂੰ ਵੀ ਪਤਾ ਵੀ ਪਾਕਿਸਤਾਨ ਇਜ਼ਰਾਈਲ ਦਾ ਮੁਕਾਬਲਾ ਨਹੀਂ ਕਰ ਪਾਊਗਾ, ਪਰ ਉਹਨੂੰ ਪਤਾ ਹੈ ਕਿ ਚੀਨ ਪਾਕਿਸਤਾਨ ਨਾਲ ਖੜਾ, ਚੀਨ ਖੜਾ ਤੇ ਮੁਕਾਬਲਾ ਕਰ ਲਾਂਗੇ। ਤੁਰਿਆ ਤਾਂ ਭਾਰਤ ਸੀ ਪਾਕਿਸਤਾਨ ਨੂੰ ਅਲੱਗ ਥਲੱਗ ਕਰਨ ਲਈ ਪਿਛਲੇ ਪੰਜਾਂ ਛੇਆਂ ਮਹੀਨਿਆਂ ਤੋਂ, ਪਰ ਕਰਤਾ ਪਾਕਿਸਤਾਨ ਨੇ ਭਾਰਤ ਨੂੰ ਅਲੱਗ ਥਲੱਗ। ਸਾਡੀ ਸਾਡੇ ਕਿਹੜੇ ਗੁਆਂਢੀ ਮੁਲਕ ਨਾਲ ਬਣਦੀ ਹੈ? ਕਿਸੇ ਨਾਲ ਵੀ ਨਹੀਂ। ਕਿੱਥੇ ਸੰਬੰਧ ਸਾਡੇ ਵਧੀਆ, ਕਿਹੜੇ ਮੁਲਕ ਨਾਲ ਦੱਸੋ? ਅਰਬ ਕੰਟਰੀ ਵੀ ਭਾਰਤ ਤੋਂ ਦੂਰ ਚਲੇ ਗਏ। ਤੁਰਕੀ, ਅਜ਼ਰਬਾਈਜਾਨ ਵਰਗੇ ਦੇਸ਼ ਆਪਰੇਸ਼ਨ ਸਿੰਦੂਰ ਵੇਲੇ ਪਾਕਿਸਤਾਨ ਦਾ ਸਾਥ ਦਿੱਤਾ ਉਹਨਾਂ ਨੇ, ਸ਼ਰੇਆਮ ਦਿੱਤਾ। ਐਸਸੀਓ ਵਿੱਚ ਭਾਰਤ ਦਾ ਸਾਥ ਨਹੀਂ ਦਿੱਤਾ ਕਿਸੇ ਵੀ ਦੇਸ਼ ਨੇ, ਰੂਸ ਤੱਕ ਨੇ ਭਾਰਤ ਦਾ ਸਾਥ ਨਹੀਂ ਦਿੱਤਾ। ਹੁਣ ਅਗਰ ਪਾਕਿਸਤਾਨ ਤੇ ਭਾਰਤ ਦਾ ਹਮਲਾ ਹੁੰਦਾ ਤਾਂ ਸਾਊਦੀ ਅਰਬ ਆਪਣੇ ਤੇ ਹਮਲਾ ਮੰਨੇਗਾ। ਇਹ ਬਹੁਤ ਵੱਡੀ ਗੱਲ ਹੈ। ਸਾਡੇ ਤਾਂ ਇਹ ਗੱਲ ਹੈ ਵੀ ਟਰੰਪ ਸਾਹਿਬ ਛੋਟੀ ਜਿਹੀ ਟਵੀਟ ਕਰਦੇ ਆ ਤੇ ਮੋਦੀ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦੇ ਆ, ਤੇ ਬਾਈ ਸਾਹਿਬ ਆਨਲਾਈਨ ਹੀ ਬੈਠੇ ਹੁੰਦੇ ਆ ਤੇ ਉਹਦੀ ਰਿਪਲਾਈ ਕਰ ਦਿੰਦੇ ਆ। ਕੋਈ ਮਾੜਾ ਮੋਟਾ ਸਟੈਂਡ ਰੱਖੋ ਯਾਰ, ਤੁਰੰਤ ਰਿਪਲਾਈ ਕਰਨ ਦੀ ਤੁਹਾਨੂੰ ਕਿੱਡੀ ਕੁ ਹੋ ਜਾਂਦੀ ਹੈ। ਪ੍ਰਧਾਨ ਮੰਤਰੀ ਹੋ ਤੁਸੀਂ ਵੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੀ। ਅਮਰੀਕਾ ਆਪਦਾ ਸਕੰਜਾ ਉਵੇਂ ਕੱਸੀ ਜਾਂਦਾ, ਨਾਲ ਵਧਾਈਆਂ ਦੇ ਕੇ ਖੁਸ਼ ਹੋਈ ਜਾਂਦੇ। ਚਾਬਹਾਰ ਬੰਦਰਗਾਹ ਉਹ ਤੇ ਬੈਨ ਲਾਤਾ ਅਮਰੀਕਾ ਨੇ, ਜਿਹੜੀ ਈਰਾਨ ਦੇ ਵਿੱਚ ਹੈ, ਤੇ ਭਾਰਤ ਲਈ ਮਿਡਲ ਈਸਟ ਦਾ ਸਭ ਤੋਂ ਵੱਡਾ ਰਾਹ ਸੀ ਉਹ। ਸਾਡੇ ਬਹੁਤ ਇਨਵੈਸਟਮੈਂਟ ਹੋਈ ਹੈ ਪਿਛਲੇ ਅੱਠ ਦਸ ਸਾਲਾਂ ਦੇ ਵਿੱਚ। ਪਾਕਿਸਤਾਨ ਦੀ ਗਵਾਦਰ ਪੋਰਟ ਜਿਹੜਾ ਚੀਨ ਡਿਵੈਲਪ ਕਰ ਰਿਹਾ, ਉਹਦੇ ਬਰੋਬਰ ਅਸੀਂ ਖੜੀ ਕੀਤੀ ਸੀ। ਅਮਰੀਕਾ ਨੇ ਬੈਨ ਲਾ ਕੇ ਉਹ ਨਿਕੰਮੀ ਕਰਤੀ ਸਾਡੇ ਲਈ, ਤੇ ਉੱਤੋਂ ਤੁਸੀਂ ਦੋਸਤੀ ਰੱਖਦੇ ਹੋ ਅਮਰੀਕਾ ਦੇ ਨਾਲ। ਹੁਣ ਭਾਰਤ ਨਾ ਤਾਂ ਈਰਾਨ ਨਾਲ ਚੱਜ ਨਾਲ ਖੜਾ ਹੋ ਪਾਇਆ, ਉਧਰੋਂ ਅਮਰੀਕਾ ਦੇ ਨਾਲ ਸੰਬੰਧ ਗਵਾਈ ਬੈਠਾ। ਵਿਦੇਸ਼ ਨੀਤੀ ਦੀ ਡੂੰਘੀ ਝਲਕ ਕਿਤੇ ਨਜ਼ਰ ਨਹੀਂ ਆ ਰਹੀ। ਸਿਰਫ ਆਰਾਮ ਦੀਆਂ ਕੁਰਸੀਆਂ ਤੇ ਬੈਠ ਕੇ, ਏਸੀ ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਫੋਰਨ ਮਿਨਿਸਟਰੀ ਵੱਲੋਂ ਹਲਕੇ ਫੈਸਲੇ ਲਏ ਜਾਂਦੇ ਆ। ਫੈਸਲਿਆਂ ਵਿੱਚ ਡੂੰਘਾਈ ਕਿਤੇ ਨਜ਼ਰ ਨਹੀਂ ਆਉਂਦੀ। ਕਦੇ ਕਦੇ ਤਾਂ ਇੰਜ ਲੱਗਦਾ ਕਿ ਭਾਰਤ ਦੀ ਜਿਹੜੀ ਬੀਜੇਪੀ ਦੀ ਸਰਕਾਰ ਹੈ, ਜਿਹੜਾ ਆਪਦਾ ਹਿੰਦੂਤਵ ਦਾ ਏਜੰਡਾ ਚਲਾ ਰਹੀ ਹੈ ਲਗਾਤਾਰ, ਉਹਦੇ ਕਰਕੇ ਭਾਰਤ ਅਲੱਗ ਥਲੱਗ ਪੈ ਗਿਆ। ਉਹਦੇ ਕਰਕੇ ਗੁਆਂਢੀ ਮੁਲਕ ਪਛਾਣਦੇ ਨਹੀਂ ਸਾਨੂੰ।
ਜਿਸ ਤਰ੍ਹਾਂ ਭਾਰਤ ਆਪਦੀ ਵਿਦੇਸ਼ ਨੀਤੀ ਨੂੰ ਹੈਂਡਲ ਕਰ ਰਿਹਾ ਨਾ, ਉਹਦੇ ਲਈ ਇੱਕ ਵਿਆਪਕ ਬਹਿਸ ਦੀ ਲੋੜ ਹੈ। ਸੂਝਵਾਨਾਂ ਵੱਲੋਂ ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਗੋਦੀ ਮੀਡੀਆ ਰਾਹੀਂ ਵਿਦੇਸ਼ ਨੀਤੀਆਂ ਹੈਂਡਲ ਨਹੀਂ ਹੋਣੀਆਂ ਚਾਹੀਦੀਆਂ ਕਿ ਜੋ ਅਨਪੜ੍ਹ ਤੇ ਗਰੀਬ ਜਨਤਾ ਦੇ ਵਿਚਕਾਰ ਗੱਲ ਰੱਖਤੀ ਉਹੀ ਵਿਦੇਸ਼ ਨੀਤੀ ਹੈ, ਜੋ ਗੋਦੀ ਮੀਡੀਆ ਦੇ ਐਂਕਰਾਂ ਨੇ ਕਹਿਤੀ ਉਹੀ ਵਿਦੇਸ਼ ਨੀਤੀ ਹੈ। ਇਸ ਹਿਸਾਬ ਨਾਲ ਤਾਂ ਭਾਰਤ ਦਾ ਕੱਦ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਘਟਦਾ ਜਾਊਗਾ। ਇਹ ਗੋਦੀ ਮੀਡੀਆ ਦਾ ਜ਼ੋਰ ਸਾਰਾ ਇੱਕ ਮੋਦੀ ਨੂੰ ਦੇਵਤੇ ਬਣਾਉਣ ਤੇ ਲੱਗਿਆ, ਦੇਸ਼ ਦੀ ਤਾਂ ਕੋਈ ਪਰਵਾਹ ਹੀ ਹੈ ਨਹੀਂ ਉਹਨਾਂ ਨੂੰ। ਉਹਨੂੰ ਅਵਤਾਰ ਘੋਸ਼ਿਤ ਕਰਕੇ ਹਟਣਗੇ ਇਹ ਆਉਣ ਵਾਲੇ ਸਮੇਂ ਦੇ ਵਿੱਚ। ਰਾਮ ਕ੍ਰਿਸ਼ਨ ਦੇ ਬਰੋਬਰ ਲਿਆ ਕੇ ਦੀ ਮੂਰਤ ਨਾਲ ਆਇਆ ਤਾਂ ਕਹਿ ਦਿਓ ਜੀ। ਉਹਨਾਂ ਨੂੰ ਤਾਂ ਇੱਕ ਪ੍ਰਧਾਨ ਮੰਤਰੀ ਵੀਡੀਓ ਮਿਲਣੀ ਚਾਹੀਦੀ ਹੈ ਬਸ। ਬਸ ਪੂਰੇ ਇੰਡੀਆ ਦੇ ਵਿੱਚ ਸਾਰਾ ਦਿਨ ਚੌਵੀ ਘੰਟੇ ਵਧੀਆ ਲੰਘਦੇ ਉਹਨਾਂ ਦੇ। ਕਿਵੇਂ ਗੋਦੀ ਮੀਡੀਆ ਮੋਦੀ ਸਾਹਿਬ ਦੇ ਇੱਕ ਗਲਤ ਕਦਮ ਨੂੰ ਵੀ ਸਹੀ ਸਾਬਤ ਕਰ ਦਿੰਦਾ, ਇਹ ਗੋਦੀ ਮੀਡੀਆ ਜਾਣਦਾ ਹੈ। ਪਰ ਜਦੋਂ ਜਟਲ ਮੋੜ ਆਉਂਦਾ, ਔਖਾ ਸਮਾਂ ਆਉਂਦਾ, ਕੂਟਨੀਤੀ ਦੀ ਗੱਲ ਆਉਂਦੀ ਹੈ, ਉਦੋਂ ਭਾਰਤ ਦੀ ਭੂਮਿਕਾ ਜ਼ੀਰੋ ਹੋ ਜਾਂਦੀ ਹੈ। ਉਦੋਂ ਗੋਦੀ ਮੀਡੀਆ ਕੁਝ ਕਹਿ ਨਹੀਂ ਪਾਉਂਦਾ। ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰ ਦਿੱਤਾ ਗਿਆ ਇਹਨਾਂ ਸਾਰਿਆਂ ਨੇ ਰਲ ਕੇ, ਮੀਡੀਆ ਵਿੱਚ ਸਰਕਾਰ ਨੇ। ਤੇ ਭਵਿੱਖ 'ਚ ਹੋਣਾ ਕੀ ਹੈ ਸਾਡੀ, ਜਦੋਂ ਆਪਦੇ ਦੇਸ਼ ਦੇ ਵਿੱਚ ਹੀ ਅਸੀਂ ਆਪਣੇ ਆਪਣੇ ਨਾਗਰਿਕਾਂ ਦੀ ਬੇਇੱਜ਼ਤੀ ਕਰੀ ਜਾਂਦੇ ਹਾਂ ਤੇ ਵਿਸ਼ਵ ਦੇ ਨਾਗਰਿਕਾਂ ਨੇ ਸਾਡੀ ਕੀ ਇੱਜ਼ਤ ਕਰਨੀ ਹੈ, ਵਿਸ਼ਵ ਦੇ ਦੇਸ਼ਾਂ ਨੇ ਸਾਡੀ ਕੀ ਇੱਜ਼ਤ ਕਰਨੀ ਹੈ? ਬਾਕੀ ਆਉਣ ਵਾਲਾ ਸਮਾਂ ਦੱਸੂਗਾ ਕਿ ਇਹ ਜਿਹੜਾ ਪੈਕਟ ਹੋਇਆ, ਡਿਫੈਂਸ ਪੈਕਟ ਹੋਇਆ between Arab countries and Pakistan, ਇਹ ਗੱਲ ਕਿੱਥੋਂ ਤੱਕ ਜਾਂਦੀ ਹੈ, ਵੀ ਕਿੰਨਾ ਕੁ ਇੱਕ ਦੂਜੇ ਨਾਲ ਖੜਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਭਾਰਤ ਲਈ ਸੋਚਣ ਦੀ ਘੜੀ ਹੈ, ਭਾਰਤ ਲਈ ਆਪਦੀ ਵਿਦੇਸ਼ ਨੀਤੀ ਦੁਬਾਰਾ ਤੋਂ ਘੜਨ ਦਾ ਸਮਾਂ ਆ ਗਿਆ। ਜੇ ਆਈਂ ਚੱਲਦਾ ਰਿਹਾ, ਸਾਰੇ ਦੇਸ਼ ਕਿਨਾਰੇ ਹੋ ਜਾਣਗੇ, ਭਾਰਤ ਇਕੱਲਾ ਪੈ ਜਾਊਗਾ। ਫਿਰ ਚੱਕੀ ਫਿਰਿਓ ਆਪਦਾ ਹਿੰਦੂਤਵ ਦਾ ਏਜੰਡਾ, ਤੁਹਾਨੂੰ ਵਿਸ਼ਵ ਵਿੱਚ ਕਿਸੇ ਨੇ ਪੁੱਛਣਾ ਨਹੀਂ। ਬਾਕੀ ਬਹੁਤ ਬਹੁਤ ਧੰਨਵਾਦ।